ਜਿਹੜਾ ਹਰਦੋ ਛੰਨੀਆਂ ਰੋਡ ਤੇ ਹੈ, ਜਲਵਾ ਜਿਹੜਾ ਚੌਂਕ ਹੈ, ਉਸ ਤੋਂ ਸੌ ਮੀਟਰ ਅੱਗੇ ਜਾ ਕੇ ਇੱਕ ਰਿਹਾਇਸ਼ੀ ਕਲੋਨੀ ਵਿੱਚ ਘਰ ਹੀ, ਘਰ ਨੂੰ ਮੋਡੀਫਾਈ ਕਰਕੇ ਉਹਨਾਂ ਬਣਾਇਆ ਹੋਇਆ, ਰੂਮ ਬਣਾਏ ਹੋਏ ਆ। ਤੇ ਕੁਝ ਸਮੇਂ ਤੋਂ, ਪਿਛਲੇ ਕੁਝ ਦਿਨਾਂ ਤੋਂ ਸਾਡੀ ਕੰਪਲੇਂਟ ਸੀ, ਪਬਲਿਕ ਨੇ ਕੰਪਲੇਂਟ ਕੀਤੀ ਵੀ ਇਸ ਤਰ੍ਹਾਂ ਇੱਥੇ ਗਲਤ ਕੰਮ ਹੁੰਦਾ, ਤੇ ਉਹਦੇ ਮੱਦੇਨਜ਼ਰ ਅੱਜ ਅਸੀਂ ਰੇਡ ਕੀਤਾ ਸੀ, ਤੇ ਜਿਸ ਦੌਰਾਨ ਜਿਹੜੇ ਅਸੀਂ ਚਾਰ ਜੋੜੇ ਰਿਕਵਰ ਕੀਤੇ।
ਸੋ ਕੀ ਇਹ ਅ, ਪਿਛਲੇ ਲੰਬੇ ਸਮੇਂ ਤੋਂ ਕੰਮ ਚੱਲ ਰਿਹਾ ਸੀ ਜਾਂ ਹੁਣੀ ਜਾਣਕਾਰੀ?
ਨਹੀਂ, ਇਹ ਤੇ ਲੰਬੇ ਸਮੇਂ ਵਾਲੇ ਨਹੀਂ, ਸਾਨੂੰ ਤਾਂ ਜੇ ਦੋ ਦਿਨ ਪਹਿਲਾਂ ਹੀ ਪਤਾ ਲੱਗਾ ਸੀ। ਬਾਕੀ ਵੈਰੀਫਾਈ ਕਰਦੇ ਹਾਂ ਜੀ।
ਇਹਦੇ ਇਹਦੇ ਉੱਪਰ ਵੀ ਹੋਟਲ ਮਾਲਕ ਤੇ ਵੀ ਕਾਰਵਾਈ ਹੋਏਗੀ?
ਬਿਲਕੁਲ ਹੋਏਗੀ ਜੀ, ਹੋਟਲ ਮਾਲਕ ਤੇ ਕਾਰਵਾਈ ਹੋਏਗੀ।
ਬਾਹਰ ਇਹ ਜਿਹੜਾ ਰੈਸਟੋਰੈਂਟ
ਇਹਨਾਂ ਤੇ ਜੋ ਵੀ ਕਾਨੂੰਨ ਮੁਤਾਬਕ ਜੋ ਵੀ ਬਣਦੀ ਕਾਰਵਾਈ ਹੈ, ਉਹ ਕੀਤੀ ਜਾਵੇਗੀ, ਹੋਟਲ ਮਾਲਕ ਤੇ ਵੀ ਕੀਤੀ ਜਾਵੇਗੀ।
ਪਤਾ ਲੱਗਾ ਕਿ ਲੜਕੀਆਂ ਲੜਕੇ ਕਿੱਥੋਂ ਦੇ ਰਹਿਣ ਵਾਲੇ ਸੀ?
ਨਹੀਂ, ਅਜੇ ਜਸਟ ਨਾਓ ਹੁਣੇ ਹੀ ਇਹਨਾਂ ਨੂੰ ਕੀਤਾ ਰਾਉਂਡ ਅਪ। ਹੁਣ ਜਾ ਕੇ ਇਹਨਾਂ ਦੀ ਪੁੱਛ ਪੜਤਾਲ ਕਰਕੇ ਇਹਨਾਂ ਦਾ ਨਾਮ ਪਤਾ ਸਾਰਾ ਕੁਝ।
ਤੇ ਅੱਜ ਦੀ ਰੇਡ ਜੀ ਮਾਨਯੋਗ ਸੀਨੀਅਰ ਅਫਸਰਾਂ ਦੇ ਹੁਕਮਾਂ ਮੁਤਾਬਕ ਤੇ ਪਬਲਿਕ ਦੀ ਕੰਪਲੇਂਟ ਦੇ ਮੁਤਾਬਕ ਰੇਡ ਹੋਈ ਜੀ। ਤੇ ਹੈ ਤੇ ਬਾਹਰੋਂ ਰੈਸਟੋਰੈਂਟ ਹੀ, ਪਰ ਅੰਦਰ ਆ ਕੇ ਦੇਖਿਆ ਰੂਮ ਵਗੈਰਾ ਬਣੇ ਆ ਜੀ, ਤਿੰਨ ਚਾਰ ਜੋੜੇ ਮਿਲੇ ਆ, ਤੇ ਬਾਕੀ ਇਹਨਾਂ ਨੂੰ ਪੁੱਛਗਿੱਛ ਕਰ ਰਹੇ ਆ ਜੀ ਕਿੱਥੋਂ ਆਏ ਆ ਤੇ ਸਟੂਡੈਂਟ ਕੀ, ਸਾਰਾ ਵੈਰੀਫਾਈ ਕੀਤਾ ਜਾਏਗਾ ਜੀ। ਸੋ ਬਿਲਕੁਲ ਇਸ ਦਾ ਅਸਰ ਜਿਹੜਾ ਲਾਗੇ ਲਾਗੇ ਬੱਚੇ ਜਿਹੜੇ ਛੋਟੇ ਛੋਟੇ ਪੜ੍ਹਦੇ, ਉਹਨਾਂ ਨੂੰ ਪੈ ਰਿਹਾ ਜੀ। ਔਰ ਇੱਕ ਇੱਕ ਦੋ ਤੇ ਕੰਪਲੇਂਟ ਹੋਈ ਹੈ, ਔਰ ਹੋਰ ਵੀ ਕੋਈ ਇਤਰਾਜ਼ਯੋਗ ਹੈਗਾ ਤੇ ਇੱਥੇ ਇੱਕ ਇੱਕ ਦੋ ਤੇ ਕੰਪਲੇਂਟ ਕਰੋ, ਬਣਦੀ ਕਾਰਵਾਈ ਤੁਰੰਤ ਕੀਤੀ ਜਾਵੇਗੀ। ਉਹ ਕਿ ਜਿਹੜੇ ਗਲਤ ਕੰਮ ਕਰਦੇ ਪਏ ਆ, ਉਹ ਬਲਕਿ ਛੱਡ ਦੇਣ ਜੀ ਗਲਤ ਕੰਮ। ਬਾਕੀ ਤਿਉਹਾਰਾਂ ਦਾ ਸੀਜ਼ਨ ਚੱਲ ਰਿਹਾ, ਜੇ ਕਿਸੇ ਨੂੰ ਇਤਰਾਜ਼ਯੋਗ ਜਾਂ ਕੋਈ ਗਲਤ ਚੀਜ਼ ਮਿਲਦੀ ਹੈ ਤਾਂ ਉਹ ਇੱਕ ਇੱਕ ਦੋ ਤੇ ਕੰਪਲੇਂਟ ਕਰਨ ਤੇ ਫੌਰਨ ਐਕਸ਼ਨ ਹੋਏਗਾ ਜੀ।
ਸਰ, ਜਦੋਂ ਅਸੀਂ ਕਮਰੇ
ਵੀ ਸਾਰਾ।